ਆ ਤੁਹਾਨੂੰ ਵੀਡੀਓ ਦਿਖਾਉਨੇ ਆ, ਭਗਵੰਤ ਮਾਨ ਤੇ ਹੁਣ ਤੱਕ ਦੇ ਸਭ ਤੋਂ ਭੈੜੇ ਤੇ ਵੱਡੇ ਦੋਸ਼ ਲੱਗੇ ਨੇ ਤੇ ਇਹ ਦੋਸ਼ ਭਗਵੰਤ ਮਾਨ ਦੀ ਆਪਣੀ ਹੀ ਪਾਰਟੀ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੇ ਉਦੋਂ ਲਾਏ ਨੇ ਜਦੋਂ ਅਕਾਲ ਤਖਤ ਵੱਲੋਂ ਸੁਖਬੀਰ ਬਾਦਲ ਹੋਰਾਂ ਨੂੰ ਕੋਟਕਪੂਰਾ ਗੋਲੀਕਾਂਡ ਤੇ ਬੇਅਦਬੀ ਕਾਂਡ ਦੇ ਵਿੱਚ ਸਜ਼ਾ ਸੁਣਾਈ ਗਈ ਹੈ। ਤਾਂ ਕੁੰਵਰ ਵਿਜੇ ਪ੍ਰਤਾਪ ਨੇ ਭਗਵੰਤ ਮਾਨ ਤੇ ਵੀ, ਆ ਸੁਣੋ, ਬਹੁਤ ਵੱਡੇ ਦੋਸ਼ ਲਾਏ ਨੇ, ਨਾਲ ਹੀ ਚੈਲੰਜ ਕਰ ਦਿੱਤਾ ਹੈ ਭਗਵੰਤ ਮਾਨ ਨੂੰ। ਔਰ ਭਗਵੰਤ ਮਾਨ ਹੁਣ ਇਹਦੇ ਤੇ ਕੀ ਬੋਲੇਗਾ, ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਆ ਸੁਣੋ ਕੀ ਬੋਲ ਰਿਹਾ ਕੁੰਵਰ ਵਿਜੇ, ਬਾਕੀ ਗੱਲ ਫੇਰ ਕਰਦੇ ਹਾਂ।
ਇੱਕ ਥੋੜੀ ਸੀ ਇੱਕ ਰਾਹਤ ਦੀ ਉਮੀਦ ਵਧੀ ਹੈ ਕਿ ਦੇਖੋ, ਇਨਸਾਫ ਹੋ ਰਿਹਾ ਹੈ ਔਰ ਇਨਸਾਫ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਹੋ ਰਿਹਾ ਹੈ। ਜੋ ਕਬੂਲਨਾਮਾ ਹੋਇਆ ਹੈ, ਭਗਵੰਤ ਮਾਨ ਸਾਹਿਬ ਨੂੰ ਮੈਂ ਇਹੀ ਕਹਾਂਗਾ ਕਿ ਤੁਸੀਂ ਇਸ ਕਬੂਲਨਾਮਾ ਦੇ ਆਧਾਰ ਤੇ ਦੁਬਾਰਾ ਤਲਬ ਕਰਵਾਓਗੇ ਆਪਣੀ ਐਸਆਈਟੀ ਨੂੰ ਕਹਿ ਕੇ, ਤੇ ਇਹ ਸਾਰਾ ਕਬੂਲਨਾਮਾ ਤੁਸੀਂ ਕੇਸ ਫਾਈਲ ਤੇ ਲਿਆ ਕੇ ਅਦਾਲਤ ਦੇ ਵਿੱਚ ਦੋਗੇ? ਜੇਕਰ ਤੁਸੀਂ ਦਿੰਦੇ ਹੋ ਤਾਂ ਮੈਂ ਕਹਾਂਗਾ ਕਿ ਹਾਂ, ਅੱਜ ਵੀ ਤੁਸੀਂ ਮਤਲਬ ਇਸ ਕੇਸ ਦੇ ਨਾਲ ਜਾਂ ਕੁਝ ਵੀ, ਚਾਹੇ ਕੇਸ ਖਰਾਬ ਹੋ ਗਿਆ, ਤੁਸੀਂ ਕਰੋਗੇ ਤਾਂ ਸਾਨੂੰ ਚੰਗਾ ਲੱਗੇਗਾ। ਨਹੀਂ ਕਰਦੇ ਹੋ ਤਾਂ ਜੋ ਕੈਪਟਨ ਸਾਹਿਬ ਨੇ ਕੀਤਾ, ਤੁਸੀਂ ਵੀ ਉਹ ਰਾਹ ਤੇ, ਉਸ ਰਾਹ ਤੋਂ ਬਹੁਤ ਦੂਰ ਔਰ ਬਹੁਤ ਅੱਗੇ ਤੁਸੀਂ ਜਾ ਚੁੱਕੇ ਹੋ। ਇੱਕ ਹੋਰ ਦੇਖੋ, ਸ਼ਰਮ ਵਾਲੀ ਗੱਲ ਹੈ ਸਾਡੇ ਵਾਸਤੇ। ਅਮ, ਸ੍ਰੀ ਅਕਾਲ ਤਖਤ ਸਾਹਿਬ ਤੇ ਜੋ ਕੁਝ ਹੋਇਆ ਹੈ, ਇਹ ਇੱਕ ਟ੍ਰੇਲਰ ਹੈ। ਜਿਸ ਤਰ੍ਹਾਂ ਅਸੀਂ ਬੋਲਦੇ ਹਾਂ ਨਾ ਕਿ आगे आगे देखिए होता है क्या, आगे आगे ਹੋਰ ਕੁਝ ਹੋਣਾ ਹੈ, ਬਹੁਤ ਕੁਝ ਹੋਣਾ ਹੈ ਔਰ ਹਰ ਸੱਚਾਈ ਸਾਹਮਣੇ ਆਉਣੀ ਹੈ ਔਰ ਉਹ ਹਰ ਚਿਹਰੇ ਤੋਂ ਉਹ ਨਕਾਬ ਉੱਠ ਜਾਣਾ ਹੈ, ਜਿਸ ਜਿਸ ਨੇ ਜੋ ਜੋ ਕਰਤੂਤ ਕੀਤੀ। ਲੇਕਿਨ ਜਦੋਂ ਕਾਂਗਰਸ ਦੀ ਸਰਕਾਰ ਸੀਗੀ, ਉਦੋਂ ਵੀ ਮੇਰੇ ਤੇ ਬਹੁਤ ਤਸ਼ੱਦਦ ਕੀਤਾ ਗਿਆ। ਜਦੋਂ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਬਣੇ, ਇਹਨਾਂ ਨੇ ਤਾਂ ਤਸ਼ੱਦਦ ਦੀ ਹੱਦ ਕਰ ਦਿੱਤੀ, ਹੱਦ ਕਰ ਦਿੱਤੀ। ਇਹ ਪਰਮਾਤਮਾ ਦੀ ਕਿਰਪਾ ਹੈ ਕਿ ਮੇਰੀ ਸਾਹ ਚੱਲ ਰਹੀ ਹੈ ਔਰ ਹੋਰ ਬਹੁਤ ਸਾਰੀਆਂ ਗੱਲਾਂ ਨੇ ਜੋ ਮੈਂ ਦੱਸਾਂਗਾ। ਇਹਨਾਂ ਦੇ ਨਾਲ ਮੈਂ ਜਾ ਕੇ ਦੋ ਤਿੰਨ ਵਾਰੀ ਮੁਲਾਕਾਤ ਕੀਤੀ ਇਹਨਾਂ ਦੇ ਰੈਜ਼ੀਡੈਂਸ ਤੇ ਵੀ, ਵਿਧਾਨ ਸਭਾ ਦੇ ਵਿੱਚ। ਚਿੱਠੀਆਂ ਨੇ, ਮੇਰੇ ਕੋਲ ਚਿੱਠੀਆਂ ਪਈਆਂ ਨੇ, ਹਰ ਚਿੱਠੀ ਦੀ ਕਾਪੀ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਮੈਂ ਦਿੱਤੀ। ਕਿਉਂ? ਕਿਉਂਕਿ ਤੁਸੀਂ ਚੌਵੀ ਘੰਟਿਆਂ ਦੀ ਗੱਲ ਕੀਤੀ ਸੀ ਤੇ ਇੱਕ ਵਾਰੀ ਵੀ ਤੁਸੀਂ ਉਚਿਤ ਨਹੀਂ ਸਮਝਿਆ ਕਿ ਮੇਰੇ ਨਾਲ ਤੁਸੀਂ ਗੱਲ ਕਰੋ। ਜਿਸ ਦਿਨ ਮੇਰੀ ਜੁਆਇਨਿੰਗ ਹੋਈ ਸੀ, ਇਹ ਜ- YouTube ਤੇ ਵੀ ਹੈ, ਹਰੇਕ ਥਾਂ ਤੇ ਹੈ, Facebook ਤੇ ਹੈ ਕਿ ਜਿਸ ਦਿਨ ਮੇਰੀ ਜੁਆਇਨਿੰਗ ਹੋਈ ਸੀ, ਭਗਵੰਤ ਮਾਨ ਸਾਹਿਬ ਨੇ, ਕੇਜਰੀਵਾਲ ਸਾਹਿਬ ਨੇ ਇਹ ਕਿਹਾ ਸੀ ਕਿ ਅਸੀਂ ਬਰਗਾੜੀ ਦੇ ਕੇਸ ਦੇ ਵਿੱਚ ਇਨਸਾਫ ਦੇਵਾਂਗੇ। ਸਬੂਤ ਦੇ ਤੌਰ ਤੇ ਉਹਨਾਂ ਨੇ ਇਹ ਕਿਹਾ ਕਿ ਦੇਖੋ, ਜਿਸ ਅਫਸਰ ਨੇ ਇਨਕੁਆਇਰੀ ਕੀਤੀ ਹੈ, ਉਹ ਅਫਸਰ ਹੁਣ ਸਾਡੇ ਨਾਲ ਹੈ ਤੇ ਇਹ ਅਫਸਰ ਆਪਣੀ ਕਲਮੀ ਹੁਣ ਇਨਸਾਫ ਦੇਗਾ, ਇਸ ਕਰਕੇ ਤੁਸੀਂ ਵਿਸ਼ਵਾਸ ਕਰੋ ਕਿ ਅਸੀਂ ਇਨਸਾਫ ਦੇਵਾਂਗੇ। ਇਹ ਭਗਵੰਤ ਮਾਨ ਸਾਹਿਬ ਨੇ ਅਹ, ਇੱਕੀ ਜੂਨ ਦੋ ਹਜ਼ਾਰ ਇੱਕੀ ਨੂੰ ਅੰਮ੍ਰਿਤਸਰ ਦੇ ਸਰਕਿਟ ਹਾਊਸ ਦੇ ਵਿੱਚ ਇਹ ਗੱਲ ਕਹੀ ਸੀ ਔਰ ਤੁਸੀਂ ਸਾਰੇ ਲੋਕਾਂ ਨੇ ਉਸ ਚੀਜ਼ ਤੇ ਵਿਸ਼ਵਾਸ ਕਰ ਲਿਆ। ਲੇਕਿਨ ਭਗਵੰਤ ਮਾਨ ਸਾਹਿਬ ਜਦੋਂ ਤੋਂ ਮੁੱਖ ਮੰਤਰੀ ਬਣੇ, ਸੋਲਾਂ ਮਾਰਚ ਦੋ ਹਜ਼ਾਰ ਬਾਈ ਇਹਨਾਂ ਨੇ ਇੱਕ ਵਾਰੀ ਵੀ ਉਚਿਤ ਨਹੀਂ ਸਮਝਿਆ ਕਿ ਮੇਰੇ ਨਾਲ ਗੱਲ ਕਰਦੇ। ਜਦੋਂ ਮੈਂ ਗਿਆ ਇਹਨਾਂ ਦੇ ਕੋਲ, ਦੋ ਤਿੰਨ ਵਾਰੀ ਮੈਂ ਗਿਆ ਹਾਂ ਵਿਧਾਨ ਸਭਾ ਦੇ ਵਿੱਚ ਵੀ ਤੇ ਇਹਨਾਂ ਦੇ ਰੈਜ਼ੀਡੈਂਸ ਤੇ ਵੀ। ਮੈਂ ਕੇਜਰੀਵਾਲ ਸਾਹਿਬ ਨੂੰ ਵੀ ਮਿਲਿਆ ਇਸ ਸੰਬੰਧ ਦੇ ਵਿੱਚ। ਮੈਨੂੰ ਕੋਈ ਅਹੁਦਾ ਨਹੀਂ ਚਾਹੀਦਾ ਸੀ, ਮੈਨੂੰ ਕੁਝ ਨਹੀਂ ਚਾਹੀਦਾ ਸੀ। ਲੇਕਿਨ ਇਹਨਾਂ ਨੇ ਵੀ ਜੋ ਕੰਮ ਕੈਪਟਨ ਅਮਰਿੰਦਰ ਸਿੰਘ ਜੀ ਨੇ ਕੀਤਾ, ਉਸ ਨਾਲੋਂ ਸੌ ਗੁਣਾ ਇਹਨਾਂ ਲੋਕਾਂ ਨੇ ਕੀਤਾ। ਤਸੱਦਦ ਵੀ ਕੀਤਾ ਮੇਰੇ ਤੇ, ਉਹ ਤਸੱਦਦ ਬਿਆਨ ਨਹੀਂ ਕੀਤਾ ਜਾ ਸਕਦਾ ਹੈ ਇਸ ਵੇਲੇ। ਮੌਕਾ ਆਉਣ ਦੋ, ਮੈਂ ਇੱਕ ਇੱਕ ਤਸੱਦਦ ਦੇ ਬਾਰੇ ਹਰ ਚੀਜ਼ ਮੈਂ ਉਹ ਰਾਜ ਖੋਲਾਂਗਾ ਕਿ ਕਿਸ ਤਰੀਕੇ ਦੇ ਨਾਲ ਕੈਪਟਨ ਸਾਹਿਬ ਦੇ ਟਾਈਮ ਮੇਰੇ ਤੇ ਤਸੱਦਦ ਹੋਇਆ, ਕਿਸ ਤਰੀਕੇ ਦੇ ਨਾਲ ਭਗਵੰਤ ਮਾਨ ਜੀ ਦੇ ਟਾਈਮ ਮੇਰੇ ਤੇ ਤਸੱਦਦ ਹੋਇਆ ਤੇ ਅੱਜ ਵੀ ਕਿਸ ਤਰੀਕੇ ਦੇ ਨਾਲ ਹੋ ਰਿਹਾ ਹੈ। ਸਿਰਫ ਇਹੀ ਹੈ ਕਿ ਇਹਨਾਂ ਕੇਸਾਂ ਦੇ ਉੱਤੇ ਮੈਂ ਪਹਿਰਾ ਦੇ ਰਿਹਾ ਹਾਂ, ਹਾਈ ਕੋਰਟ ਹੋਵੇ, ਸੁਪਰੀਮ।
ਤੇ ਬਾਕੀ ਵੀਡੀਓ ਤੁਹਾਨੂੰ ਕੁੰਵਰ ਵਿਜੇ ਪ੍ਰਤਾਪ ਦੀ ਅੱਗੇ ਦਿਖਾਉਣੇ ਆ। ਕੁੰਵਰ ਵਿਜੇ ਪ੍ਰਤਾਪ ਨੇ ਨਾਲੇ ਤਾਂ ਭਗਵੰਤ ਮਾਨ ਤੇ ਲਾਏ ਨੇ ਦੋਸ਼ ਤੇ ਨਾਲੇ ਉਹਨੂੰ ਕਰ ਦਿੱਤਾ ਚੈਲੰਜ। ਕੁੰਵਰ ਵਿਜੇ ਪ੍ਰਤਾਪ ਕਹਿੰਦਾ ਹੈ ਕਿ ਜਿਹੜੇ ਗੁਨਾਹਾਂ ਦੀ ਸਜ਼ਾ ਸੁਖਬੀਰ ਬਾਦਲ ਹੋਰਾਂ ਨੂੰ ਅੱਜ ਮਿਲੀ ਹੈ ਨਾ, ਇਹ ਜਦੋਂ ਮੈਂ ਜਾਂਚ ਕੀਤੀ ਸੀ, ਜਦੋਂ ਮੈਂ ਰਿਪੋਰਟ ਸੌਂਪੀ ਸੀ, ਤਾਂ ਮੈਂ ਇਹ ਸਾਰੇ ਦੋਸ਼ ਉਦੋਂ ਸਾਬਤ ਕਰ ਦਿੱਤੇ ਸੀ। ਪਰ ਉਹ ਕਹਿੰਦਾ ਇਹ ਸਾਰੇ ਰਲੇ ਮਿਲੇ ਹੋਏ ਨੇ। ਉਹ ਕਹਿੰਦਾ ਮੇਰੀ ਰਿਪੋਰਟ ਜਾਣ ਬੁੱਝ ਕੇ ਇਹਨਾਂ ਨੇ ਖਾਰਜ ਕਰ ਦਿੱਤੀ। ਔਰ ਕਹਿੰਦਾ ਜਿਵੇਂ ਜਿਵੇਂ ਕੈਪਟਨ ਸਰਕਾਰ ਕਰਦੀ ਰਹੀ, ਉਵੇਂ ਹੀ ਭਗਵੰਤ ਮਾਨ ਸਰਕਾਰ ਕਰਦੀ ਹੈ। ਕੁੰਵਰ ਵਿਜੇ ਪ੍ਰਤਾਪ ਕਹਿੰਦਾ ਕਿ ਹੁਣ ਜਦੋਂ ਇਹਨਾਂ ਨੇ ਗੁਨਾਹ ਕਬੂਲ ਕਰ ਲਏ ਨੇ, ਤਾਂ ਜੇਕਰ ਭਗਵੰਤ ਮਾਨ ਸਰਕਾਰ 'ਚ ਦਮ ਹੈ, ਤਾਂ ਕਹਿੰਦਾ ਹੁਣ ਇਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਭਗਵੰਤ ਮਾਨ ਸਰਕਾਰ ਕਰੇ, ਕਿਉਂਕਿ ਬਹੁਤ ਵੱਡੇ ਦੋਸ਼ ਸੁਖਬੀਰ ਬਾਦਲ ਹੋਰਾਂ ਨੇ ਕਬੂਲ ਲਏ ਨੇ। ਉਹਨਾਂ ਨੇ ਕਹਿ ਦਿੱਤਾ ਕਿ ਕੋਟਕਪੂਰਾ ਗੋਲੀ ਕਾਂਡ ਦੇ ਵੀ ਗੁਨਾਹਗਾਰ ਅਸੀਂ ਆ, ਬੇਅਦਬੀ ਦੇ ਵੀ ਅਸੀਂ ਆ, ਹੋਰ ਵੀ ਵੱਡੇ ਗੁਨਾਹ ਉਹਨਾਂ ਨੇ ਮੰਨ ਲਏ। ਤਾਂ ਹੁਣ ਕੁੰਵਰ ਵਿਜੇ ਪ੍ਰਤਾਪ ਕਹਿੰਦਾ ਜੇਕਰ ਭਗਵੰਤ ਮਾਨ ਆਪਣੇ ਤੇ ਲੱਗੇ ਗੁਨਾਹਾਂ ਨੂੰ ਧੋਣਾ ਚਾਹੁੰਦਾ ਹੈ, ਤਾਂ ਫਿਰ ਉਹਨੂੰ ਕਾਰਵਾਈ ਕਰਨੀ ਚਾਹੀਦੀ ਹੈ। ਆਹ ਸੁਣਿਓ ਕੁੰਵਰ ਵਿਜੇ ਪ੍ਰਤਾਪ ਕੀ ਬੋਲ ਰਿਹਾ ਹੈ। ਤੇ ਕੁੰਵਰ ਵਿਜੇ ਪ੍ਰਤਾਪ ਨੇ ਇਹ ਵੀ ਕਿਹਾ, ਉਹ ਕਹਿੰਦਾ ਭਗਵੰਤ ਮਾਨ ਜਿੰਨਾ ਕੈਪਟਨ ਸਰਕਾਰ ਨੇ ਮੇਰੇ ਤੇ ਤਸ਼ੱਦਦ ਕੀਤਾ, ਭਗਵੰਤ ਮਾਨ ਸਰਕਾਰ ਨੇ ਉਸ ਤੋਂ ਕਿਤੇ ਵੱਧ ਕੀਤਾ ਤਸ਼ੱਦਦ। ਉਹ ਵੀ ਤੁਹਾਨੂੰ ਸੁਣਾਉਣੇ ਆ ਕੀ ਬੋਲਦਾ ਹੈ। ਔਰ ਕੁੰਵਰ ਵਿਜੇ ਪ੍ਰਤਾਪ ਇਹ ਵੀ ਕਹਿੰਦਾ ਕਹਿੰਦਾ ਕਿ ਆਮ ਆਦਮੀ ਪਾਰਟੀ ਜਦੋਂ ਬੇਅਦਬੀ ਦੇ ਮੁੱਦੇ ਉਠਾ ਕੇ ਸਰਕਾਰ ਬਣਾਈ ਹੈ, ਤਾਂ ਉਸ ਤੋਂ ਬਾਅਦ ਕਾਰਵਾਈ ਨਹੀਂ ਕੀਤੀ। ਕਹਿੰਦਾ ਮੈਂ ਭਗਵੰਤ ਮਾਨ ਨੂੰ ਦੋ ਤਿੰਨ ਵਾਰੀ ਮਿਲਿਆ, ਮੇਰੀ ਗੱਲ ਨਹੀਂ ਸੁਣੀ। ਉਹ ਕਹਿੰਦਾ ਕਿ ਮੈਂ ਕੇਜਰੀਵਾਲ ਨੂੰ ਵੀ ਮਿਲਿਆ, ਉਹਨੇ ਵੀ ਮੇਰੀ ਗੱਲ ਨਹੀਂ ਸੁਣੀ। ਕੀ ਕਹਿੰਦਾ ਕੁੰਵਰ ਵਿਜੇ ਪ੍ਰਤਾਪ?
ਆ ਜਰਾ ਸੁਣਿਓ ਗੌਰ ਨਾਲ।
ਹਮ ਕਿਆ ਕਰਨੇ ਆਏ ਥੇ ਔਰ ਕਿਆ ਕਰਨੇ ਲਗੇ, ਅਸੀਂ ਕੀ ਕਰਨ ਵਾਸਤੇ ਆਏ ਸੀ ਤੇ ਕੀ ਅਸੀਂ ਕਰਨ ਲੱਗ ਪਏ। ਤੇ ਇਹ ਸਾਰਾ ਕੁਝ ਦੇਖੋ, ਜੇਕਰ ਅਸੀਂ ਨਹੀਂ ਕਰਦੇ ਹਾਂ ਤੇ ਜਨਤਾ ਕਿਸੇ ਦੀ ਗੁਲਾਮ ਨਹੀਂ ਹੈ, ਨਾ ਆਟਾ ਦਾਲ ਦੀ ਗੁਲਾਮ ਰਹੀ ਹੈ, ਨਾ ਕੋਈ ਬਿਜਲੀ ਦੀ ਗੁਲਾਮ ਰਹੀ ਹੈ, ਨਾ ਕੋਈ ਇੱਕ ਹਜ਼ਾਰ ਰੁਪਏ ਦੀ ਗੁਲਾਮ ਰਹੀ ਹੈ। ਇਹ ਜਨਤਾ ਸੁਤੰਤਰ ਹੈ ਔਰ ਜਨਤਾ ਆਪਣੇ ਹਿਸਾਬ ਦੇ ਨਾਲ ਕਿਸ ਨੂੰ ਸਿੰਘਾਸਨ ਤੇ ਬਿਠਾਉਣਾ ਹੈ, ਕਿਸ ਨੂੰ ਸਿੰਘਾਸਨ ਤੋਂ ਚੱਕ ਕੇ ਬਾਹਰ ਸੁੱਟ ਦੇਣਾ ਹੈ, ਇਹ ਸਭ ਜਨਤਾ ਸੁਪਰੀਮ ਹੁੰਦੀ ਹੈ। ਤਾਂ ਅਸੀਂ ਜਨਹਿਤ ਦੇ ਵਿੱਚ ਕੰਮ ਕਰਾਂਗੇ। ਔਰ ਦੁਬਾਰਾ ਮੈਂ ਕਹਿੰਦਾ ਕਿ ਭਾਵੇਂ ਭਗਵੰਤ ਮਾਨ ਜੀ ਤੁਸੀਂ ਜਿੰਨਾ ਮਰਜ਼ੀ ਤਸ਼ੱਦਦ ਕਰ ਲਓ, ਅਸੀਂ ਮੂੰਹ ਤੋੜਵਾ ਜਵਾਬ ਦੇਵਾਂਗੇ। ਜਿੰਨੀ ਤਾਕਤ ਹੈ, ਜਿੰਨੀ ਤਾਕਤ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਬਖਸ਼ੀ ਹੋਈ ਹੈ, ਅਸੀਂ ਮੂੰਹ ਤੋੜਵਾ ਜਵਾਬ ਦੇਵਾਂਗੇ। ਔਰ ਅੱਜ ਦੇਖੋ, ਇੱਕ ਗਲੀ ਦੇ ਵਿੱਚ ਰਹਿ ਰਹੇ ਹਾਂ ਤੁਹਾਡੇ ਕਰਕੇ ਜੀ, ਤੁਹਾਡੇ ਕਰਕੇ। ਔਰ ਆਉਣ ਵਾਲੇ ਸਮਾਂ ਦੇ ਵਿੱਚ ਮੈਂ ਸਾਰਾ ਰਾਜ ਤੁਹਾਨੂੰ ਖੋਲ ਕੇ ਰੱਖ ਦੇਵਾਂ ਕਿ ਮੈਂ ਇੱਕ ਗਲੀ ਦੇ ਵਿੱਚ ਕਿਸ ਤਰ੍ਹਾਂ ਆਇਆ, ਇੱਕ ਆਈਪੀਐਸ ਅਫਸਰ ਆਈਜੀ ਹੋ ਕੇ ਅੱਜ ਤੁਸੀਂ ਇੱਕ ਗਲੀ ਦੇ ਵਿੱਚ ਰਹਿਣ ਵਾਸਤੇ ਤੁਸੀਂ ਮਜਬੂਰ ਕੀਤਾ, ਠੀਕ ਹੈ। ਤੇ ਲੇਕਿਨ ਇਹ ਸਾਡੀ ਲੜਾਈ ਗੁਰੂ ਗ੍ਰੰਥ ਸਾਹਿਬ ਜੀ ਦੀ, ਇਹ ਸਾਰੀ ਲੜਾਈ ਸਾਡੀ ਜਾਰੀ ਰਹੇਗੀ ਔਰ ਅਸੀਂ ਹਰ ਤਰੀਕੇ ਦੇ ਨਾਲ ਹਰ ਤੁਹਾਡੇ ਵਾਰ ਦਾ ਮੁਕਾਬਲਾ ਕਰਾਂਗੇ ਔਰ ਇਨਸਾਫ ਮਿਲਣਾ ਹੀ ਮਿਲਣਾ ਹੈ ਔਰ ਇਨਸਾਫ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਤੋਂ ਮਿਲਣਾ ਹੈ। ਇਹਨਾਂ ਸ਼ਬਦਾਂ ਦੇ ਨਾਲ ਮੈਂ।
ਕੁੰਵਰ ਵਿਜੇ ਪ੍ਰਤਾਪ ਨੇ ਭਗਵੰਤ ਮਾਨ ਤੇ ਭੈੜੇ ਭੈੜੇ ਦੋਸ਼ ਵੀ ਲਾਏ ਨੇ, ਚੈਲੰਜ ਵੀ ਕੀਤਾ ਹੈ ਤੇ ਧਮਕੀ ਵੀ ਦਿੱਤੀ ਹੈ ਕਿ ਅਜੇ ਮੈਂ ਹੋਰ ਪਰਦੇ ਖੋਲਾਂਗਾ, ਅਜੇ ਮੈਂ ਹੋਰ ਰਾਜ ਆਉਣ ਵਾਲੇ ਦਿਨਾਂ 'ਚ ਐਸੇ ਖੋਲਾਂਗਾ ਕਿ ਦੁਨੀਆ ਦੇਖਦੀ ਰਹਿ ਜਾਏਗੀ। ਦੇਖੋ, ਕੁੰਵਰ ਵਿਜੇ ਪ੍ਰਤਾਪ ਨੇ ਜਿਹੜੀ ਅਕਾਲ ਤਖਤ ਸਾਹਿਬ ਨੇ ਸੁਖਬੀਰ ਬਾਦਲ ਹੋਰਾਂ ਨੂੰ ਸਜ਼ਾ ਦਿੱਤੀ ਹੈ, ਉਹਦੇ ਬਾਰੇ ਇਹ ਲਾਈਵ ਕੀਤਾ ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ। ਔਰ ਕੁੰਵਰ ਵਿਜੇ ਪ੍ਰਤਾਪ ਕਹਿੰਦਾ ਕਿ ਜੋ ਕੁਝ ਅੱਜ ਅਕਾਲ ਤਖਤ ਸਾਹਿਬ ਦੇ ਸਾਹਮਣੇ ਇਹਨਾਂ ਨੇ ਕਬੂਲਿਆ, ਇਹ ਸਾਰਾ ਕੁਝ ਮੇਰੀ ਰਿਪੋਰਟ ਸੀ, ਪਰ ਮੇਰੀ ਰਿਪੋਰਟ ਜਾਣ ਕੇ ਖਾਰਜ ਕੀਤੀ ਗਈ। ਕਹਿੰਦਾ ਪਹਿਲਾਂ ਕੈਪਟਨ ਅਮਰਿੰਦਰ ਨੇ ਸਾਰੇ ਪਰਦੇ ਪਾਏ, ਫਿਰ ਭਗਵੰਤ ਮਾਨ ਸਰਕਾਰ ਨੇ ਵੀ ਹੁਣ ਤੱਕ ਇਹੋ ਕੁਝ ਕੀਤਾ। ਔਰ ਉਹ ਕਹਿੰਦਾ ਕਿ ਭਗਵੰਤ ਮਾਨ ਸਰਕਾਰ ਜੇ ਹੁਣ ਚਾਹੇ ਤਾਂ ਅੱਜ ਜਿੰਨਾ ਕੁਝ ਇਹਨਾਂ ਨੇ ਕਬੂਲ ਲਿਆ, ਇਹ ਸਾਰਾ ਕੁਝ ਅਦਾਲਤ 'ਚ ਪੇਸ਼ ਕਰਕੇ ਔਰ ਇਹਨਾਂ ਤੇ ਇਸ ਚੀਜ਼ ਦੀ ਕਾਰਵਾਈ ਕਰਵਾਵੇ। ਔਰ ਕੁੰਵਰ ਵਿਜੇ ਪ੍ਰਤਾਪ ਕਹਿੰਦਾ ਕਿ ਮੇਰੀ ਸਰਕਾਰ ਮੇਰੀ ਕਦੇ ਗੱਲ ਹੀ ਨਹੀਂ ਸੁਣੀ। ਕਹਿੰਦਾ ਮੈਂ ਇੱਕ ਆਈਪੀਐਸ ਅਫਸਰ ਦੀ ਨੌਕਰੀ ਛੱਡੀ ਔਰ ਫਿਰ ਮੈਂ ਇਹਨਾਂ 'ਚ ਸ਼ਾਮਲ ਹੋਇਆ, ਔਰ ਕਹਿੰਦਾ ਮੈਂ ਕਈ ਵਾਰ ਉਸ ਤੋਂ ਬਾਅਦ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਨ ਤੋਂ ਬਾਅਦ ਮਿਲ ਚੁੱਕਾ, ਉਹ ਮੇਰੀ ਗੱਲ ਹੀ ਨਹੀਂ ਸੁਣਦਾ। ਔਰ ਉਹ ਕਹਿੰਦਾ ਕਿ ਮੈਂ ਆ ਨਿੱਕੇ ਜੇ ਗਲੀ 'ਚ ਰਹਿਣ ਲਈ ਮਜਬੂਰ ਹਾਂ ਕਿਉਂਕਿ ਮੇਰੀ ਕੋਈ ਸੁਣਵਾਈ ਨਹੀਂ ਹੈ। ਪਰ ਉਹ ਕਹਿੰਦਾ ਮੇਰਾ ਕੇਸ ਗੁਰੂ ਗੋਬਿੰਦ ਸਿੰਘ ਦੀ ਅਦਾਲਤ ਦੇ ਵਿੱਚ ਹੈ। ਕੁੰਵਰ ਵਿਜੇ ਪ੍ਰਤਾਪ ਕਹਿੰਦਾ ਇਹ ਨਾ ਸੁਣਨ, ਗੁਰੂ ਗੋਬਿੰਦ ਸਿੰਘ ਦੀ ਅਦਾਲਤ ਮੇਰਾ ਕੇਸ ਜ਼ਰੂਰ ਸੁਣੇਗੀ। ਔਰ ਉਹ ਕਹਿੰਦਾ ਉਹ ਕਹਿੰਦਾ ਕਿ ਭਗਵੰਤ ਮਾਨ ਸਰਕਾਰ ਨੇ ਮੇਰੇ ਤੇ ਬਹੁਤ ਵੱਡਾ ਤਸ਼ੱਦਦ ਕੀਤਾ ਹੁਣ ਤੱਕ। ਉਹ ਕਹਿੰਦਾ ਕਿ ਮੈਂ ਪਤਾ ਨਹੀਂ ਕਿਵੇਂ ਜਿੰਦਾ ਹਾਂ, ਜਿੰਨਾ ਇਹਨਾਂ ਨੇ ਮੇਰੇ ਤੇ ਤਸ਼ੱਦਦ ਕੀਤਾ। ਮੈਂ ਕੱਲਾ ਲੜਾਈ ਲੜ ਰਿਹਾ, ਕਹਿੰਦਾ ਬੇਅਦਬੀ ਦੇ ਖਿਲਾਫ। ਕਹਿੰਦਾ ਬੇਅਦਬੀ ਦੇ ਮੁੱਦੇ ਤੇ ਸਰਕਾਰ ਬਣਾਈ, ਬਾਅਦ ਚ ਬੇਅਦਬੀ ਦੇ ਮੁੱਦੇ ਤੇ ਕੱਖ ਨਹੀਂ ਕੀਤਾ। ਜਿਵੇਂ ਦੂਜਿਆਂ ਨੇ ਨਹੀਂ ਕੀਤਾ, ਉਵੇਂ ਭਗਵੰਤ ਮਾਨ ਨੇ ਨਹੀਂ ਕੀਤਾ। ਪਰ ਉਹ ਕਹਿੰਦਾ ਕਹਿੰਦਾ ਮੈਂ ਲੜਾਈ ਲੜਾਂਗਾ, ਮੈਂ ਆਉਣ ਵਾਲੇ ਟਾਈਮ 'ਚ ਐਸੇ ਭੇਦ ਖੋਲਾਂਗਾ ਜਿਹੜੇ ਇਹ ਭਗਵੰਤ ਮਾਨ ਤੇ ਮੇਰੀ ਪਾਰਟੀ ਨੂੰ ਵੀ ਬਹੁਤ ਭਾਰੀ ਪੈਣਗੇ। ਔਰ ਅਗਲੀ ਗੱਲ ਉਹਨੇ ਇਹ ਆਖੀ ਹੈ, ਉਹ ਕਹਿੰਦਾ ਭਗਵੰਤ ਮਾਨ ਕਹਿੰਦਾ ਸੀ ਇੱਕ ਦਿਨ ਵਿਧਾਨ ਸਭਾ ਦੇ ਵਿੱਚ ਕਿ ਆਉਣ ਵਾਲੇ ਦਿਨਾਂ 'ਚ ਬੇਅਦਬੀ ਮੁੱਦੇ ਤੇ ਨਵੇਂ ਤੱਥ ਸਾਹਮਣੇ ਆਉਣਗੇ, ਤੇ ਕਹਿੰਦਾ ਨਵਾਂ ਕਿਹੜਾ ਆਇਆ? ਕਹਿੰਦਾ ਸਾਡੀ ਹੀ ਪਾਰਟੀ ਦਾ ਇੱਕ ਐਮਐਲਏ ਬੇਅਦਬੀ ਦੇ ਕੇਸ ਦੇ ਵਿੱਚ ਉਹਨੂੰ ਸਜ਼ਾ ਹੋ ਗਈ ਹੈ। ਕਹਿੰਦਾ ਇਹ ਨਵਾਂ ਤੱਥ ਹੈ। ਔਰ ਕਹਿੰਦਾ ਮੈਂ ਹੈਰਾਨ ਆ, ਹੁਣ ਤੱਕ ਕੋਈ ਵੀ ਪਾਰਟੀ ਇਸ ਮੁੱਦੇ ਤੇ ਬੋਲੀ ਨਹੀਂ, ਨਾ ਕਾਂਗਰਸ ਬੋਲੀ, ਨਾ ਭਾਜਪਾ ਬੋਲੀ ਹੈ, ਨਾ ਅਕਾਲੀ ਦਲ ਬੋਲਿਆ, ਤੇ ਆਮ ਆਦਮੀ ਪਾਰਟੀ ਸਾਡੀ ਨੇ ਤਾਂ ਕਹਿੰਦਾ ਬੋਲਣਾ ਹੀ ਕੀ ਹੈ। ਕਹਿੰਦਾ ਮੈਂ ਸਾਡੇ ਆਗੂਆਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ ਵੀ ਇਹਦੇ ਤੇ ਜਵਾਬ ਦਿਓ ਵੀ ਆਪਣੀ ਪਾਰਟੀ ਦਾ ਐਮਐਲਏ ਬੇਅਦਬੀ ਕੇਸ ਦੇ ਵਿੱਚ ਜਿਹੜਾ ਮਲੇਰਕੋਟਲਾ ਬੇਅਦਬੀ ਕੇਸ ਹੋਇਆ ਸੀ, ਉਹਦੇ ਚ ਆਮ ਆਦਮੀ ਪਾਰਟੀ ਦੇ ਐਮਐਲਏ ਮੌਜੂਦਾ ਵਿਧਾਇਕ ਜਿਹਦਾ ਨਾਂ ਨਰੇਸ਼ ਯਾਦਵ ਹੈ, ਉਹਨੂੰ ਉਹਨੂੰ ਦੋਸ਼ੀ ਠਹਿਰਾਇਆ ਗਿਆ ਹੈ, ਸਜ਼ਾ ਕਰ ਦਿੱਤੀ ਗਈ ਹੈ, ਤਾਂ ਉਹਨੂੰ ਜ਼ਮਾਨਤ ਵੀ ਨਹੀਂ ਦਿੱਤੀ ਕੋਰਟ ਨੇ। ਤਾਂ ਕੁੰਵਰ ਵਿਜੇ ਪ੍ਰਤਾਪ ਕਹਿੰਦਾ ਸਾਡੀ ਪਾਰਟੀ ਇਸ ਮੁੱਦੇ ਤੇ ਚੁੱਪ ਕਿਉਂ ਆ? ਕਹਿੰਦਾ ਅਸੀਂ ਤਾਂ ਬਦਲਣ ਆਏ ਸੀ, ਅਸੀਂ ਆਪ ਉਸੇ ਕੁਛ ਦਾ ਸ਼ਿਕਾਰ ਹੋ ਗਏ ਹਾਂ। ਇਹ ਗੱਲ ਕਲੀਅਰ ਕੱਟ ਕੁੰਵਰ ਵਿਜੇ ਪ੍ਰਤਾਪ ਨੇ ਬੋਲੀ ਹੈ। ਉਹ ਕਹਿੰਦਾ ਅਸੀਂ ਤਾਂ ਬਦਲਾਅ ਕਰਨ ਆਏ ਸੀ, ਅਸੀਂ ਖੁਦ ਉਹੀ ਚੀਜ਼ਾਂ ਕਰਨ ਲੱਗ ਪਏ ਹਾਂ। ਹੁਣ ਤੁਸੀਂ ਦੱਸਿਓ ਕਿ ਕੁੰਵਰ ਵਿਜੇ ਪ੍ਰਤਾਪ ਠੀਕ ਕਹਿ ਰਿਹਾ ਜਾਂ ਗਲਤ ਕਹਿ ਰਿਹਾ? ਕੁੰਵਰ ਵਿਜੇ ਪ੍ਰਤਾਪ ਨੇ ਆਖਿਆ, ਉਹ ਕਹਿੰਦਾ ਅੱਜ ਤੱਕ ਜਿੰਨਾ ਕੋ ਸਾਹਮਣੇ ਸੁਖਬੀਰ ਬਾਦਲ ਹੋਰਾਂ ਦਾ ਬੇਅਦਬੀ ਕੇਸ ਤੇ ਹੋਰ ਸਾਰਾ ਕੁਝ ਆਇਆ, ਕਹਿੰਦਾ ਇਹ ਤਾਂ ਅਜੇ ਬਹੁਤ ਥੋੜਾ ਹੈ। ਕੁੰਵਰ ਵਿਜੇ ਪ੍ਰਤਾਪ ਕਹਿੰਦਾ ਹੈ, ਕਹਿੰਦਾ ਇਹ ਤਾਂ ਅਜੇ ਟ੍ਰੇਲਰ ਹੈ, ਕਹਿੰਦਾ ਅਜੇ ਜਿਵੇਂ ਉਹ ਕਹਿੰਦੇ ਨੇ ਕਿ ਪਿਕਚਰ ਅਭੀ ਬਾਕੀ ਹੈ ਔਰ ਆਗੇ ਆਗੇ ਦੇਖੋ ਹੋਤਾ ਹੈ ਕਿਆ, ਕਹਿੰਦਾ ਬੜਾ ਕੁਛ ਅਜੇ ਸਾਹਮਣੇ ਆਉਣਾ ਹੈ। ਔਰ ਕਹਿੰਦਾ ਜਿਹੜੀਆਂ ਇਹਨਾਂ ਦੀਆਂ ਮਿਲੀ ਭੁਗਤਾਂ ਨੇ ਉਹ ਸਾਹਮਣੇ ਆਉਣਗੀਆਂ। ਔਰ ਕਹਿੰਦਾ ਸਾਰਾ ਕੁਝ ਰਲ ਮਿਲ ਕੇ ਚੱਲਦਾ ਹੈ। ਕੁੰਵਰ ਵਿਜੇ ਪ੍ਰਤਾਪ ਨੇ ਸਿੱਧੇ ਸਿੱਧਾ ਕਿਸੇ ਨੂੰ ਨਹੀਂ ਬਖਸ਼ਿਆ। ਮੈਨੂੰ ਲੱਗਦਾ ਕੁੰਵਰ ਵਿਜੇ ਪ੍ਰਤਾਪ ਨੇ ਬੜੀਆਂ ਖਰੀਆਂ ਗੱਲਾਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਪੰਜਾਬ ਨੂੰ ਕੁੰਵਰ ਵਿਜੇ ਪ੍ਰਤਾਪ ਦੀ ਗੱਲ ਸੁਣਨੀ ਚਾਹੀਦੀ ਹੈ, ਕੁੰਵਰ ਵਿਜੇ ਪ੍ਰਤਾਪ ਦੇ ਨਾਲ ਖੜਨ ਦੀ ਲੋੜ ਹੈ। ਆਮ ਆਦਮੀ ਪਾਰਟੀ ਜੇ ਸੱਚਮੁੱਚ ਜਿਹੜੇ ਦੋਸ਼ ਕੁੰਵਰ ਵਿਜੇ ਪ੍ਰਤਾਪ ਲਾ ਰਿਹਾ ਹੈ ਉਹਨਾਂ ਦੇ ਉੱਪਰ ਜੇਕਰ ਉਹ ਇਹ ਦੋਸ਼ ਸੱਚੇ ਨੇ ਤਾਂ ਫਿਰ ਆਮ ਆਦਮੀ ਪਾਰਟੀ ਨੂੰ ਸ਼ਰਮ ਆਉਣੀ ਚਾਹੀਦੀ ਹੈ, ਤੇ ਜੇ ਦੋਸ਼ ਝੂਠੇ ਨੇ ਆਮ ਆਦਮੀ ਪਾਰਟੀ ਤਾਂ ਫਿਰ ਆਮ ਆਦਮੀ ਪਾਰਟੀ ਨੂੰ ਇਹਦੇ ਤੇ ਆਪਣਾ ਪੱਖ ਰੱਖਣਾ ਚਾਹੀਦਾ ਹੈ, ਇਹਦੇ ਉੱਪਰ ਆਪਣੀ ਗੱਲ ਰੱਖਣੀ ਚਾਹੀਦੀ ਹੈ। ਕੁੰਵਰ ਵਿਜੇ ਪ੍ਰਤਾਪ ਦੀਆਂ ਗੱਲਾਂ ਨੂੰ ਸਿਰਫ ਸ਼ਬਦਾਂ ਨਾਲ ਨਹੀਂ, ਭਾਸ਼ਣ ਨਾਲ ਨਹੀਂ, ਤੱਥਾਂ, ਸਬੂਤਾਂ ਤੇ ਦਲੀਲਾਂ ਦੇ ਨਾਲ ਉਹਨੂੰ ਖਾਰਜ ਕਰਨਾ ਚਾਹੀਦਾ ਹੈ। ਬਹੁਤ ਗੰਭੀਰ ਤੇ ਵੱਡੇ ਦੋਸ਼ ਕੁੰਵਰ ਵਿਜੇ ਪ੍ਰਤਾਪ ਨੇ ਲਾਏ ਨੇ, ਕੋਈ ਛੋਟੇ ਦੋਸ਼ ਨਹੀਂ ਹੈ। ਕੁੰਵਰ ਵਿਜੇ ਪ੍ਰਤਾਪ ਨੇ ਉਦੋਂ ਨੌਕਰੀ ਛੱਡੀ ਸੀ, ਜਿਵੇਂ ਕਿ ਕੁੰਵਰ ਵਿਜੇ ਪ੍ਰਤਾਪ ਨੇ ਆਪ ਵੀ ਅੱਜ ਦੀ ਇਸ ਵੀਡੀਓ ਦੇ ਵਿੱਚ ਆਖਿਆ, ਕੁੰਵਰ ਵਿਜੇ ਪ੍ਰਤਾਪ ਕਹਿੰਦਾ ਕਿ ਮੈਂ ਕੈਪਟਨ ਸਰਕਾਰ ਵੇਲੇ ਜਦੋਂ ਮੈਨੂੰ ਲੱਗਿਆ ਕਿ ਇੱਥੇ ਸੱਚ ਹੱਕ ਦੀ ਕੋਈ ਗੱਲ ਨਹੀਂ ਹੋ ਰਹੀ, ਤਾਂ ਇੱਥੇ ਹੋਰ ਕੰਮ ਕਰਨ ਦੀ ਲੋੜ ਨਹੀਂ ਗੀ, ਤਾਂ ਕਹਿੰਦਾ ਮੈਂ ਉਸ ਸਿਸਟਮ ਨੂੰ ਬਦਲਣ ਦੇ ਲਈ ਆਪਣੀ ਇੰਨੀ ਵੱਡੇ ਅਫਸਰ ਦੀ ਨੌਕਰੀ ਛੱਡੀ। ਆਈਪੀਐਸ ਅਫਸਰ ਬਹੁਤ ਵੱਡਾ ਪੁਲਿਸ ਅਫਸਰ ਹੁੰਦਾ, ਤੁਸੀਂ ਸਾਰੇ ਜਾਣਦੇ ਹੋ। ਆਈਜੀ ਰੈਂਕ ਮਤਲਬ ਐਸਐਸਪੀ ਤੋਂ ਉੱਪਰ ਆਈਜੀ ਰੈਂਕ ਦਾ ਅਫੀਸਰ ਤੇ ਕਲਾਸ ਵਨ ਅਫਸਰ, ਉਹਨੇ ਨੌਕਰੀ ਛੱਡੀ, ਆਮ ਆਦਮੀ ਪਾਰਟੀ ਨੇ ਆਪਣੇ ਸ਼ਾਮਲ ਕਰ ਲਿਆ। ਉਸ ਤੋਂ ਬਾਅਦ ਲੋਕਾਂ ਨੂੰ ਇਹ ਲੱਗਦਾ ਸੀ ਕਿ ਆਮ ਆਦਮੀ ਪਾਰਟੀ ਜੇ ਸਰਕਾਰ ਬਣੀ ਤਾਂ ਕੁੰਵਰ ਵਿਜੇ ਪ੍ਰਤਾਪ ਨੂੰ ਕੋਈ ਵੱਡਾ ਅਹੁਦਾ ਦੇਣਗੇ, ਪਰ ਕੁੰਵਰ ਵਿਜੇ ਪ੍ਰਤਾਪ ਨੂੰ ਅਹੁਦਾ ਤਾਂ ਕੀ ਦੇਣਾ ਸੀ, ਉਹਨੂੰ ਗੁੱਠੀਏ ਲਾਇਆ ਹੋਇਆ। ਤੇ ਇਹ ਗੱਲ ਉਹ ਆਪ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ। ਕੁੰਵਰ ਵਿਜੇ ਪ੍ਰਤਾਪ ਕਹਿ ਰਿਹਾ ਕਿ ਮੈਨੂੰ ਗੁੱਠੀਏ ਲਾਇਆ ਹੋਇਆ। ਕੁੰਵਰ ਵਿਜੇ ਪ੍ਰਤਾਪ ਆਪ ਕਹਿ ਰਿਹਾ ਕਿ ਮੇਰੀ ਕੋਈ ਸੁਣਵਾਈ ਨਹੀਂ ਹੈ। ਕੁੰਵਰ ਵਿਜੇ ਪ੍ਰਤਾਪ ਕਹਿ ਰਿਹਾ ਕਿ ਮੈਂ ਇੱਕ ਛੋਟੇ ਜਿਹੀ ਗਲੀ ਦੇ ਇਸ ਮਕਾਨ 'ਚ ਰਹਿਣ ਲਈ ਮਜਬੂਰ ਹਾਂ, ਮੇਰੀ ਆਪਣੀ ਹੀ ਸਰਕਾਰ ਦੇ ਵਿੱਚ ਕੋਈ ਸੁਣਵਾਈ ਨਹੀਂ ਹੈ। ਪਹਿਲਾਂ ਵੀ ਕੁੰਵਰ ਵਿਜੇ ਪ੍ਰਤਾਪ ਕਈ ਵਾਰ ਇਹਨਾਂ ਮੁੱਦਿਆਂ ਤੇ ਬੋਲਿਆ, ਭਗਵੰਤ ਮਾਨ ਸਰਕਾਰ ਨੇ ਉਹਦਾ ਕੋਈ ਜਵਾਬ ਨਹੀਂ ਦਿੱਤਾ। ਕੁੰਵਰ ਵਿਜੇ ਪ੍ਰਤਾਪ ਨੇ ਪਹਿਲਾਂ ਵਿਧਾਨ ਸਭਾ ਦੇ ਵਿੱਚ ਵੀ ਆਪਣੀ ਹੀ ਪਾਰਟੀ ਦੀ ਸਰਕਾਰ ਤੇ ਮੁੱਦੇ ਉਠਾਏ, ਸੋਸ਼ਲ ਮੀਡੀਆ ਤੇ ਵੀ ਉਠਾਏ, ਪਰ ਨਾ ਤਾਂ ਭਗਵੰਤ ਮਾਨ ਸਰਕਾਰ ਅੱਜ ਤੱਕ ਇਹਨਾਂ ਮੁੱਦਿਆਂ ਨੂੰ ਖੰਡਨ ਕਰ ਸਕੀ ਹੈ, ਨਾ ਇਹਨਾਂ ਦੇ ਪੱਖ 'ਚ ਨਾ ਵਿਰੋਧ 'ਚ ਕੁਝ ਨਹੀਂ ਬੋਲੀ। ਉਹ ਜਿਵੇਂ ਕਹਿੰਦੇ ਨੇ ਦੜ ਵੱਟ ਜ਼ਮਾਨਾ ਕੱਟ ਭਲੇ ਦਿਨ ਆਉਣਗੇ, ਉਹ ਨੀਤੀ ਭਗਵੰਤ ਮਾਨ ਸਰਕਾਰ ਨੇ ਹੁਣ ਤੱਕ ਅਪਣਾਈ ਰੱਖੀ ਹੈ। ਪਰ ਹੁਣ ਤੱਕ ਕੁੰਵਰ ਵਿਜੇ ਪ੍ਰਤਾਪ ਨੇ ਕਮਾਲ ਕਰ ਦਿੱਤੀ ਹੈ। ਹੁਣ ਇੱਥੇ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਨੂੰ ਜ਼ਰੂਰ ਬੋਲਣਾ ਚਾਹੀਦਾ ਹੈ। ਅਮਨ ਅਰੋੜਾ ਨਹੀਂ ਤੇ ਜਿਹੜੇ ਸੰਦੀਪ ਪਾਠਕ ਨੇ ਉਹ ਬੋਲ ਲੈਣ, ਜੇ ਸੰਦੀਪ ਪਾਠਕ ਨਹੀਂ ਸੰਜੇ ਸਿੰਘ ਬੋਲ ਲੈਣ, ਸੰਜੇ ਸਿੰਘ ਨਹੀਂ ਕੇਜਰੀਵਾਲ ਤਾਂ ਸੁਪਰੀਮੋ ਆ, ਫਿਰ ਉਹ ਬੋਲ ਦੇਵੇ। ਕੀ ਸੱਚਮੁੱਚ ਕੇਜਰੀਵਾਲ ਨੂੰ ਵੀ ਕੁੰਵਰ ਵਿਜੇ ਪ੍ਰਤਾਪ ਮਿਲਿਆ ਜਿਵੇਂ ਕਿ ਉਹ ਦਾਅਵਾ ਕਰ ਰਿਹਾ? ਕੁੰਵਰ ਵਿਜੇ ਪ੍ਰਤਾਪ ਤਾਂ ਦਾਅਵਾ ਕਰ ਰਿਹਾ ਕਿ ਮੈਂ ਮਿਲਿਆ। ਉਹ ਤਾਂ ਕਹਿੰਦਾ ਕਿਤੇ ਸੁਣਵਾਈ ਨਹੀਂ ਗਈ, ਉਹ ਤਾਂ ਇੱਥੋਂ ਤੱਕ ਕਹਿੰਦਾ ਕਿ ਪਰਦੇ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਗੰਭੀਰ ਦੋਸ਼ ਨੇ ਜਿਹੜੇ ਕੁੰਵਰ ਵਿਜੇ ਪ੍ਰਤਾਪ ਨੇ ਲਾਏ ਨੇ, ਔਰ ਉਹਨੇ ਨਾਲ ਤੱਥ ਤੇ ਸਬੂਤ ਵੀ ਦਿਖਾਏ ਨੇ। ਸਬੂਤਾਂ ਦੇ ਨਾਲ ਕੁੰਵਰ ਵਿਜੇ ਪ੍ਰਤਾਪ ਬੋਲਿਆ, ਨਾਲ ਉਹਦੇ ਕੋਲ ਉਹ ਸਾਰੇ ਰਿਪੋਰਟ ਸੀਗੀ ਜਿਹੜੀ ਜਾਂਚ ਰਿਪੋਰਟ ਉਦੋਂ ਜਾਂਚ ਕਰਕੇ ਉਹਨੇ ਬਣਾਈ ਸੀ। ਉਹ ਕਹਿੰਦਾ ਜਦੋਂ ਮੈਂ ਜਾਂਚ ਕੀਤੀ ਸੀ ਤਾਂ ਮੈਂ ਇਹਨਾਂ ਦੇ ਸਾਰੇ ਪਰਿਵਾਰ ਦੇ, ਸੁਖਬੀਰ ਬਾਦਲ ਕੇ ਬਾਦਲਾਂ ਦੇ ਸਾਰੇ ਪਰਿਵਾਰ ਦੇ ਬਿਆਨ ਲਏ ਸੀਗੇ, ਔਰ ਕਹਿੰਦਾ ਮੈਂ ਅਕਸ਼ੇ ਕੁਮਾਰ ਦੇ ਵੀ ਬਿਆਨ ਲਏ ਸੀ, ਕਿਉਂਕਿ ਅਕਸ਼ੇ ਵੀ ਉਹਦੀਆਂ ਫਿਲਮਾਂ ਦਾ ਵੀ ਸਬੰਧ ਆ ਕਹਿੰਦਾ ਇਹਦੇ ਨਾਲ। ਉਹ ਵੀ ਉਹਨੇ ਅੱਜ ਦੇ ਇਸ ਲਾਈਵ ਦੇ ਵਿੱਚ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਹੁਣ ਕੁੰਵਰ ਵਿਜੇ ਪ੍ਰਤਾਪ ਨੇ ਲੋਕਾਂ ਦੀ ਕਚਹਿਰੀ 'ਚ ਆਪਣੀ ਗੱਲ ਰੱਖ ਦਿੱਤੀ ਹੈ। ਹੁਣ ਅੱਗੇ ਲੋਕਾਂ ਨੇ ਵੇਖਣਾ ਆਪਾਂ ਨੂੰ ਕੀ ਲੱਗਦਾ ਹੈ? ਵੇਖੋ, ਸੁਖਬੀਰ ਬਾਦਲ ਹੋਰਾਂ ਨੂੰ ਜਿਹੜੀ ਸਜ਼ਾ ਕੱਲ੍ਹ ਦਿੱਤੀ ਗਈ ਹੈ, ਕਾਫੀ ਲੋਕ, ਸਿੱਖ ਸੰਗਤ ਸੋਸ਼ਲ ਮੀਡੀਆ ਤੇ ਕਹਿ ਰਹੀ ਹੈ ਕਿ ਉਹ ਸਜ਼ਾ ਬਹੁਤ ਘੱਟ ਹੈ। ਲੋਕ ਕਹਿ ਰਹੇ ਨੇ ਕਿ ਅਕਾਲ ਤਖਤ ਸਾਹਿਬ ਬਹੁਤ ਸੁਪਰੀਮ ਹੈ, ਪਰ ਜਿਵੇਂ ਬਲਜੀਤ ਸਿੰਘ ਦਾਦੂਵਾਲ ਨੇ ਕਿਹਾ, ਉਹ ਕਹਿੰਦਾ ਸੁਖਬੀਰ ਬਾਦਲ ਦੇ ਨਾਲ ਜਾਣਬੁੱਝ ਕੇ ਨਰਮੀ ਵਰਤੀ ਗਈ ਹੈ ਤੇ ਇਹਦੇ ਕਰਕੇ ਪੰਥ ਦੇ ਵਿੱਚ ਰੋਸ ਹੈ। ਦੂਜੇ ਪਾਸੇ ਜਿਹੜਾ ਸੁਖਰਾਜ ਸਿੰਘ ਹੈ, ਜਿਹੜਾ ਕ੍ਰਿਸ਼ਨ ਭਗਵਾਨ ਸਿੰਘ ਦਾ ਪੁੱਤਰ, ਉਹ ਕ੍ਰਿਸ਼ਨ ਭਗਵਾਨ ਸਿੰਘ ਜਿਹੜਾ ਕੋਟਕਪੂਰੇ ਗੋਲੀ ਕਾਂਡ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ ਸੀ, ਜਿਹਦਾ ਕੱਲ੍ਹ ਕਬੂਲਨਾਮਾ ਸੁਖਬੀਰ ਬਾਦਲ ਹੋਰਾਂ ਨੇ ਕੀਤਾ ਕਿ ਅਸੀਂ ਗੁਨਾਹ ਕੀਤਾ। ਉਹ ਸੁਖਰਾਜ ਸਿੰਘ ਕਹਿੰਦਾ ਕਿ ਜਦੋਂ ਹੁਣ ਸੁਖਬੀਰ ਬਾਦਲ ਹੋਰਾਂ ਨੇ ਆਪਣੇ ਗੁਨਾਹ ਮੰਨ ਹੀ ਲਏ ਨੇ ਤਾਂ ਹੁਣ ਇਹਨਾਂ ਨੂੰ ਜੇਲ੍ਹ ਹੋਣੀ ਚਾਹੀਦੀ ਹੈ। ਤਾਂ ਗੱਲ ਵੀ ਠੀਕ ਹੈ। ਤੁਹਾਨੂੰ ਕੀ ਲੱਗਦਾ ਹੈ? ਜਿੱਡਾ ਵੱਡਾ ਗੁਨਾਹ ਸੁਖਬੀਰ ਬਾਦਲ ਹੋਰਾਂ ਨੇ ਕਬੂਲਿਆ ਕਿ ਹਾਂ, ਅਸੀਂ ਮੰਨਦੇ ਹਾਂ ਕਿ ਕੋਟਕਪੂਰਾ ਗੋਲੀकांड ਤੇ ਲਾਠੀਚਾਰਜ ਦੇ ਵਿੱਚ ਅਸੀਂ ਗੁਨਾਹ ਕੀਤਾ, ਤਾਂ ਫਿਰ ਹੁਣ ਇਹਨਾਂ ਨੂੰ ਉਸ ਕੇਸ ਦੇ ਵਿੱਚ ਸਜ਼ਾ ਵੀ ਹੋਣੀ ਚਾਹੀਦੀ ਹੈ। ਲੋਕ ਇਹ ਕਹਿ ਰਹੇ ਨੇ ਕਿ ਵਿਰਸਾ ਸਿੰਘ ਵਲਟੋਹਾ ਨੂੰ ਅਕਾਲ ਤਖਤ ਸਾਹਿਬ ਨੇ ਸਜ਼ਾ ਦਿੱਤੀ। ਕੀ ਸਜ਼ਾ ਦਿੱਤੀ? ਦਸ ਸਾਲ ਲਈ ਅਕਾਲੀ ਦਲ ਚੋਂ ਪਾਸੇ ਕਰ ਦਿੱਤਾ। ਤੇ ਦੂਜੇ ਨੰਬਰ ਤੇ ਸੰਗਤ ਕਹਿ ਰਹੀ ਹੈ, ਲੋਕ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਨੂੰ ਉਸ ਤੋਂ ਦਸ ਗੁਣਾ ਵੱਧ ਸਜ਼ਾ ਮਿਲਣੀ ਚਾਹੀਦੀ ਸੀ, ਕਿਉਂਕਿ ਵਿਰਸਾ ਵਲਟੋਹਾ ਨਾਲ ਸੁਖਬੀਰ ਬਾਦਲ ਦਾ ਕਸੂਰ ਤੇ ਗੁਨਾਹ ਦਸ ਗੁਣਾ ਵੱਡਾ ਸੀ। ਤਾਂ ਕਹਿੰਦੇ ਸੁਖਬੀਰ ਬਾਦਲ ਨੂੰ ਸਜ਼ਾ ਕਿ ਨੇਜਾ ਲੈ ਕੇ ਦੋ ਦਿਨ ਅਕਾਲ ਤਖਤ ਦੇ ਸਾਹਮਣੇ ਵਾਲੀ ਡਿਊਟੀ ਅੱਗੇ ਬਹਿਣਾ ਹੈ ਤੇ ਗਿਆਰਾਂ ਗਿਆਰਾਂ ਹਜ਼ਾਰ ਰੁਪਈਆ ਇੱਕ ਦੇਗ ਤੇ ਇੱਕ ਗੋਲਕ ਚ ਪਾਉਣਾ ਹੈ ਤੇ ਲੰਗਰ ਦੀ ਸੇਵਾ ਕਰਨੀ ਹੈ ਤੇ ਸੁਖਮਨੀ ਸਾਹਿਬ ਦਾ ਪਾਠ ਸੁਣਨਾ ਹੈ। ਲੋਕ ਕਹਿੰਦੇ ਨੇ ਕਿ ਇਹ ਇਹ ਤਾਂ ਸੇਵਾ ਹੈ, ਸਜ਼ਾ ਤਾਂ ਨਹੀਂ ਹੈ। ਲੋਕ ਇਹ ਕਹਿ ਰਹੇ ਨੇ ਕਿ ਸਜ਼ਾ ਤੇ ਸੇਵਾ ਇਹਦੇ ਵਿੱਚ ਅੰਤਰ ਹੁੰਦਾ ਹੈ। ਹੁਣ ਤੁਸੀਂ ਆਪਣਾ ਵਿਚਾਰ, ਆਪਣਾ ਕਮੈਂਟ ਇਹਦੇ ਬਾਰੇ ਜ਼ਰੂਰ ਲਿਖਿਓ। ਜਿੰਨੇ ਵੱਡੇ ਦੋਸ਼ ਭਗਵੰਤ ਮਾਨ ਦੇ ਉੱਪਰ ਉਹਦੀ ਹੀ ਪਾਰਟੀ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੇ ਲਾਏ ਨੇ, ਉਹਦਾ ਜਵਾਬ, ਕੁੰਵਰ ਵਿਜੇ ਪ੍ਰਤਾਪ ਦੇ ਦੋਸ਼ਾਂ ਦਾ ਜਵਾਬ ਆਮ ਆਦਮੀ ਪਾਰਟੀ ਨੂੰ ਜ਼ਰੂਰ ਦੇਣਾ ਚਾਹੀਦਾ ਹੈ, ਤੱਥਾਂ ਸਬੂਤਾਂ ਨਾਲ ਦੇਣਾ ਚਾਹੀਦਾ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।